ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ।
ਘਟਦਾ ਨਹੀਂ ਆ, ਸੰਗਤ ਵੀ ਵੱਧਦੀ ਆ, ਉਸੇ ਤਰ੍ਹਾਂ ਸੇਵਾਦਾਰ ਵੀ ਵੱਧਦੇ ਆ। ਹੁਣ ਸੇਵਾਦਾਰ ਵਧੇ ਸੀ ਆ, ਵੀਰ ਨੇ ਨਿਊਡਲਾਂ ਦਾ ਉਪਰਾਲਾ ਕੀਤਾ ਕਿ ਆਪਾਂ ਅੱਜ ਨਿਊਡਲ ਲਾਣੇ ਆ।
ਇਹ ਹਰ ਹਰ ਐਤਵਾਰ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇੱਥੇ ਲੰਗਰ ਲਾਇਆ ਜਾਂਦਾ। ਜੋ ਵੀ ਲੰਗਰ ਦਾਲ ਫੁਲਕਾ, ਕੜਾਹ ਪ੍ਰਸ਼ਾਦ, ਅੱਜ ਸੇਵਾ ਲਈ ਨਿਊਡਲਾਂ ਦੀ, ਨਿਊਡਲ ਇੱਕ ਕੁਇੰਟਲ ਦੇ ਕਰੀਬ ਨਿਊਡਲ ਬਣੇ ਆ, ਜੋ ਕਿ ਸਾਰੀ ਸੰਗਤਾਂ 'ਚ ਵਰਤਾਏ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਚੁਪਹਿਰਾ ਕੱਟਣ ਆਈ ਸੰਗਤ ਦੇ ਜਿਹੜੀ ਹੈ ਬਹੁਤ ਦੂਰੋਂ ਦੂਰੋਂ ਸੰਗਤ ਆ ਕੇ ਜਿਹੜੀ ਸੇਵਾ ਨਿਭਾਉਂਦੀ ਹੈ। ਉੱਥੇ ਹੀ ਅੱਜ ਜਿਹੜੀ ਇੱਥੇ ਅ, ਜਿਹੜੇ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਜਿਹੜੇ ਨੂਡਲਸ ਦੇ ਲੰਗਰ ਲਗਾਏ ਗਏ ਨੇ ਅਤੇ ਆਪਾਂ ਗੱਲਬਾਤ ਕਰਾਂਗੇ ਸੇਵਾਦਾਰ ਨਾਲ ਜਿਨ੍ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੋਇਆ ਤੇ ਕਿਸ ਤਰ੍ਹਾਂ ਜਿਹੜੀ ਹੈ ਇਹ ਸੇਵਾ ਨਿਭਾ ਰਹੇ ਨੇ। ਸੋ ਤੁਸੀਂ ਵੇਖ ਸਕਦੇ ਹੋ ਸੰਗਤ ਵਿੱਚ ਜਿਹੜਾ ਕਿੰਨੀ ਖੁਸ਼ੀ ਤੇ ਅਤੇ ਸ਼ਰਧਾ ਦੇ ਨਾਲ ਜਿਹੜੀ ਸੰਗਤ ਆ ਕੇ ਇੱਥੇ ਸੇਵਾ ਨਿਭਾਉਂਦੀ ਹੈ। ਆਪਾਂ ਸੰਗਤ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਸੰਗਤ ਨੇ ਇੱਥੇ ਸੇਵਾ ਲਗਾਉਣ ਅ, ਜਿਹੜੀ ਇਹ ਲੰਗਰ ਬਣਾਉਣ ਬਾਰੇ ਸੋਚਿਆ। ਸੋ ਆਪਾਂ ਅ, ਇੱਥੇ ਸੇਵਾਦਾਰ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿੰਨੇ ਜਿਹੜੀ ਇੱਥੇ ਕਿੰਨੇ ਕਿਲੋ ਜਿਹੜੀ ਇੱਥੇ ਸੇਵਾ ਲਗਾਈ ਗਈ, ਕਿੰਨੇ ਲੰਗਰ ਬਣਾਇਆ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਕਿੰਨੀ ਕੁ ਖੁਸ਼ੀ ਨਾਲ ਤੇ ਕਿੰਨੀ ਸ਼ਰਧਾ ਨਾਲ ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ।
ਕੀ ਫਤਿਹ ਜੀ। ਵਾਹਿਗੁਰੂ ਜੀ, ਸੰਗਤ ਤੇ ਤੁਸੀਂ ਵੇਖ ਹੀ ਰਹੇ ਜੇ, ਲੱਖਾਂ ਦੀ ਤਾਦਾਦ ਚ ਆ ਰਹੀ ਹੈ ਜੀ। ਬਾਕੀ ਮੈਨੂੰ ਜ਼ਿਆਦਾ
ਬਾਕੀ ਜਿੱਦਾਂ ਅ, ਬਹੁਤ ਦੂਰੋਂ ਦੂਰੋਂ ਜਿੱਦਾਂ ਕਿ ਪੰਜਾਬ ਦੇ ਵੱਖਰੇ ਵੱਖਰੇ ਸੂਬਿਆਂ ਤੋਂ ਆਉਂਦੀ ਹੈ ਤੇ ਅੱਜ ਇੱਥੇ ਲੰਗਰ ਦੇ ਉਪਰਾਲੇ ਕੀਤੇ ਗਏ ਨੇ ਤੇ ਦੱਸ ਸਕਦੇ ਹੋ ਕਿੰਨੇ ਕੁ ਮਤਲਬ ਸੰਗਤ ਲਈ ਜਿਹੜੇ ਇੱਥੇ ਅ, ਸੇਵਾ ਕਰਨ ਲਈ ਜਿਹੜੀ ਸੰਗਤ ਜਿਹੜੀ ਜੁੜਦੀ ਜੁੜੀ ਹੈ?
ਹਰ ਵਾਰ ਵੱਧ ਤੋਂ ਵੱਧ ਵੱਧਦੀ ਹੈ ਸੇਵਾਦਾਰ ਇੱਥੇ। ਮਤਲਬ ਜਦੋਂ ਗਿਣਤੀ ਕਰੀਦੀ ਆ, ਸੇਵਾਦਾਰ ਵਧੇ ਹੀ ਹੁੰਦੇ ਆ, ਘਟਦਾ ਨਹੀਂ ਆ। ਸੰਗਤ ਵੀ ਵੱਧਦੀ ਆ, ਉਸੇ ਤਰ੍ਹਾਂ ਸੇਵਾਦਾਰ ਵੀ ਵੱਧਦੇ ਆ। ਹੁਣ ਸੇਵਾਦਾਰ ਵਧੇ ਸੀ ਆ, ਵੀਰ ਨੇ ਨਿਊਡਲਾਂ ਦਾ ਉਪਰਾਲਾ ਕੀਤਾ ਕਿ ਆਪਾਂ ਅੱਜ ਨਿਊਡਲ ਲਾਣੇ ਆ। ਹੁਣ ਇਹ ਵੀ ਵੀਰ ਨਾਲ ਜੁੜਿਆ ਵਾ ਤੇ ਇੱਕ ਵੱਖਰੀ ਇਹਨੇ ਸੇਵਾ ਅੱਜ ਸ਼ੁਰੂ ਕਰਤੀ ਕਿ ਆਪਾਂ ਨਿਊਡਲ ਚਲਾਣੇ ਆ। ਬਾਕੀ ਆ ਵੀਰ ਤੁਹਾਨੂੰ ਦੱਸੇਗਾ ਕਿਤਨਾ ਬਣਾਏ ਤੇ ਕਿੰਨੇ ਬਣਾਏ ਆ।
ਜੀ ਅ, ਵਾਹਿਗੁਰੂ ਜੀ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਕਿੰਨੇ ਕੁ ਮਤਲਬ ਇੱਥੇ ਨੂਡਲਸ ਜਿਹੜੇ ਲਗਾਏ ਗਏ ਨੇ ਅੱਜ ਤੇ ਕਿੰਨਾ ਸੰਗਤ ਵਾਸਤੇ ਕਿੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਇਹ ਹਰ ਹਰ ਐਤਵਾਰ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇੱਥੇ ਲੰਗਰ ਲਾਇਆ ਜਾਂਦਾ। ਜੋ ਵੀ ਲੰਗਰ ਦਾਲ ਫੁਲਕਾ, ਕੜਾਹ ਪ੍ਰਸ਼ਾਦ, ਅੱਜ ਸੇਵਾ ਲਈ ਨਿਊਡਲਾਂ ਦੀ, ਨਿਊਡਲ ਇੱਕ ਕੁਇੰਟਲ ਦੇ ਕਰੀਬ ਨਿਊਡਲ ਬਣੇ ਆ, ਜੋ ਕਿ ਸਾਰੀ ਸੰਗਤਾਂ 'ਚ ਵਰਤਾਏ ਜਾ ਰਹੇ ਨੇ ਤੇ ਇਦਾਂ ਹੀ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸੋ ਦਰਸ਼ਕੋ, ਤੁਸੀਂ ਵੇਖ ਸਕਦੇ ਹੋ ਇੱਥੇ ਕਿੰਨੀ ਜਿਹੜੀ ਹੈ ਸੰਗਤ ਨੂੰ ਜਿਹੜੀ ਹੈ ਅੱਜ ਨੂਡਲਸ ਦੇ ਜਿਹੜੇ ਲੰਗਰ ਛਕਾਏ ਜਾ ਰਹੇ ਨੇ ਤੇ ਕਿੰਨੀ ਸ਼ਰਧਾ ਭਾਵਨਾ ਨਾਲ ਜਿਹੜੀ ਸੰਗਤ ਜਿਹੜੀ ਇੱਥੇ ਨੂਡਲਸ ਜਿਹੜੇ ਲਗਾਏ ਗਏ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਤੁਹਾਡੇ ਕੋਲ ਪੁੱਛਣਾ ਚਾਹਾਂਗੇ ਇੱਥੇ ਜਿਹੜੇ ਲੰਗਰ ਬਣਾਇਆ ਗਿਆ ਅੱਜ ਨੂਡਲਸ ਦਾ, ਖਾਸ ਕਰਕੇ ਕਿੰਨੇ ਜਿਹੜੇ ਕਿਲੋ ਇੱਥੇ ਨੂਡਲਸ ਜਿਹੜੇ ਅੱਜ ਬਣਾਏ ਗਏ ਨੇ, ਕਿਸ ਤਰ੍ਹਾਂ ਬਣਾਏ ਗਏ ਨੇ?
ਵਾਹਿਗੁਰੂ ਜੀ ਕੀ ਫਤਿਹ। ਮੈਂ ਸੌ ਕਿਲੋ ਦੇ ਕਰੀਬ ਨਿਊਡਲ ਬਣਾਏ ਗਏ ਨੇ ਤੇ ਜੇ ਸਾਧ ਸੰਗਤ ਦੀ ਸੇਵਾ ਦੇ ਨਾਲ ਹੀ ਬਣਾਏ ਗਏ ਨੇ, ਕੋਈ ਆਪਣੇ ਕੋਲ ਖਰਚਾ ਨਹੀਂ, ਜੋ ਸੰਗਤ ਸਾਰਾ ਰਲ ਮਿਲ ਕੇ ਖਰਚਾ ਹੁੰਦਾ।
ਤੇ ਹੋਰ ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਦੂਰੋਂ ਦੂਰੋਂ ਆਉਂਦੀ?
ਮਿੱਸੀਆਂ ਰੋਟੀਆਂ ਪਕਾਈਆਂ ਗਈਆਂ, ਦਹੀਂ ਲਿਆਂਦਾ ਗਿਆ, ਚਟਨੀ ਬਣਾਈ ਗਈ ਸੀ, ਸਭ ਕੁਝ ਚੱਲਦਾ ਪਿਆ ਜੀ। ਮਹਾਰਾਜ ਦੀ ਸੇਵਾ ਦੇ ਨਾਲ ਚੱਲਦਾ ਪਿਆ, ਆਪਣੇ ਕੋਲ ਕੋਈ ਕਰਦੇ ਨਹੀਂ ਪਏ ਜੀ।
ਲਗਭਗ ਦਰਸ਼ਕੋ, ਤੁਹਾਨੂੰ ਦੱਸ ਦਈਏ ਤੇ ਪੰਜਾਹ ਕਿਲੋ ਜਿਹੜੇ ਸੰਗਤ ਵਾਸਤੇ ਜਿਹੜੇ ਨੂਡਲਸ ਬਣਾਏ ਗਏ ਨੇ ਤੇ ਸੰਗਤ ਜਿਹੜੀ ਹੈ ਬਹੁਤ ਦੂਰੋਂ ਆ ਕੇ ਜਿਹੜੀ ਹੈ ਸੇਵਾ ਨਿਭਾਉਂਦੀ ਹੈ ਤੇ ਸੇਵਾ ਕਰਕੇ ਅਤੇ ਗੁਰੂ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੀ ਹੈ। ਸੋ ਆਪਾਂ ਜਿੰਨੀ ਉਸਤਤ ਕਰ ਸਕੀਏ ਉਨੀ ਹੀ ਥੋੜ੍ਹੀ ਹੈ। ਗੁਰੂ ਸਾਹਿਬਾਨ ਦੀ ਜਿੰਨੀ ਅ, ਜਿਹੜੀ ਖੁਸ਼ੀ ਅ, ਪ੍ਰਾਪਤ ਕਰ ਸਕੀਏ ਉਨੀ ਥੋੜ੍ਹੀ, ਕਿਉਂਕਿ ਕਹਿੰਦੇ ਨੇ ਕਿ ਅਪਾਰ ਕਿਰਪਾ ਜਿਹੜੀ ਵਰਤਦੀ ਹੈ ਹਰ ਐਤਵਾਰ, ਜਿਹੜੀ ਹੈ ਜਿਹੜੀ ਸੰਗਤ ਦੇ ਦੁੱਖ ਦਰਦ ਜਿਹੜੇ ਦੂਰ ਹੁੰਦੇ ਨੇ ਅਤੇ ਜੋ ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਹੁੰਦੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਸੋ ਆਪਾਂ ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰ੍ਹਾਂ ਜਿਹੜੀ ਸੇਵਾ ਨਿਭਾਈ ਜਾਂਦੀ ਹੈ। ਸੋ ਆਪਾਂ ਸੰਗਤ ਨਾਲ ਗੱਲਬਾਤ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਤੁਹਾਡੇ ਕੋਲ ਜਾਣਨਾ ਚਾਹਾਂਗੇ ਤੇ ਸੰਗਤ ਕਿੰਨੀ ਕੁ ਆਂਦੀ ਹੈ ਹਰ ਐਤਵਾਰ, ਤੇ ਅੱਜ ਦੇ ਵੈਸੇ ਬਹੁਤ ਹੀ ਵਧੀਆ, ਮਤਲਬ ਬਹੁਤ ਕਿਰਪਾ ਹੋ ਗਈ ਗੁਰੂ ਸਾਹਿਬਾਨ ਦੀ, ਅੱਜ ਤੇ ਸੰਗਤ ਜਿਹੜੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ, ਤੇ ਇੱਥੇ ਕਿਸ ਤਰ੍ਹਾਂ ਜਿਹੜੀ ਸੰਗਤ ਵਾਸਤੇ ਜਿਹੜੇ ਅ, ਸੇਵਾ ਕੀਤੀ ਜਾਂਦੀ ਹੈ, ਕਿੰਨੇ ਲੋਕ ਜਿਹੜੇ ਤੁਹਾਡੀ ਪੂਰੀ ਸੁਸਾਇਟੀ ਹੀ ਲੱਗ ਕੇ ਇੱਥੇ ਸੇਵਾ ਕਰਦੀ ਹੈ, ਇਹਦੇ ਬਾਰੇ ਦੱਸੋ।
ਬਾਬਾ ਜੀ, ਜਿਹੜੀ ਸਾਡੀ ਸੁਸਾਇਟੀ ਹੈ ਅੰਮ੍ਰਿਤਸਰ ਦੀ ਘੱਟ ਹੈ, ਲੁਧਿਆਣੇ, ਜਲੰਧਰ, ਬਟਾਲੇ, ਸਾਰੀ ਬੜੀ ਸ਼ਰਧਾ ਨਾਲ ਅ, ਸੇਵਾ ਕਰਨ ਆਉਂਦੇ ਆ। ਜੂੰ ਸਵੇਰੇ ਦਸ ਵਜੇ ਆਉਂਦੇ ਆ, ਕਮ ਸੇ ਕਮ ਚਾਰ ਵਜੇ ਸੇਵਾ ਦੀ ਸਮਾਪਤੀ ਕਰਕੇ ਫਿਰ ਹੀ ਜਾਂਦੇ ਆ। ਅੱਜ ਬਾਬਾ ਜੀ ਦਾ ਕਿਰਪਾ ਸਦਕਾ ਦਾਲ ਪ੍ਰਸ਼ਾਦੇ ਦਾ ਲੰਗਰ ਹੈ, ਨਾਲ ਖੀਰ ਹੈ, ਨਾਲ ਸ਼ਰਦਾਈ ਹੈ, ਨਾਲ ਅ, ਸ਼ਰਬਤ ਦਾ ਲੰਗਰ ਚੱਲਦਾ ਪਿਆ ਵਾ।
ਤੇ ਬਹੁਤ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਕੇ ਜਾਂਦੀ ਹੈ ਸੰਗਤ।
ਹਾਂਜੀ, ਬ- ਬਾਬਾ ਜੀ ਦੀ ਕਿਰਪਾ ਸਦਕਾ ਸਾਰਿਆਂ ਦੀ ਮਨੋਕਾਮਨਾ ਹੁੰਦੀ ਹੈ। ਬੜੀ ਸ਼ਰਧਾ ਨਾਲ, ਬੜੀ ਧੂਮਧਾਮ ਨਾਲ, ਬੜੀ ਹੁਮ ਹੁਮਾ ਕੇ ਆਂਦੀ ਆ ਸਾਰੀ ਸੰਗਤ ਹੀ।
ਸੋ ਦਰਸ਼ਕੋ, ਤੁਹਾਨੂੰ ਦਿਖਾਇਆ ਕਿ ਇਸ ਤਰ੍ਹਾਂ ਇੱਥੇ ਜਿਹੜੇ ਲੰਗਰ ਦੇ ਉਪਰਾਲਾ ਕੀਤਾ ਗਿਆ, ਨੂਡਲਸ ਬਣਾਏ ਗਏ ਅਤੇ ਸੰਗਤ ਦਾ ਬਹੁਤ ਜ਼ਿਆਦਾ ਹੜ੍ਹ ਸੰਗਤ ਦਾ ਵੇਖਣ ਨੂੰ ਮਿਲਿਆ ਕਿ ਕਿੰਨੀ ਸੰਗਤ ਆਈ ਹੈ ਅਤੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਤੇ ਬਹੁਤ ਸਾਰੇ ਜਿਹੜੇ ਸੇਵਾਦਾਰ ਨੇ ਜੋ ਸੇਵਾ ਕਰਦੇ ਪਏ ਨੇ ਅਤੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰ ਰਹੇ ਨੇ। ਇਹੀ ਗੁਰਬਾਣੀ 'ਚ ਵੀ ਲਿਖਿਆ ਗਿਆ ਹੈ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਇਸ ਦੇ ਨਾਲ ਮੁੱਖ ਵਾ- ਮੁੱਖ ਵਾਕਾਂ ਤੇ ਜਿਹੜੀ ਸੰਗਤ ਨੇ ਜਿਹੜੀ ਇੱਥੇ ਅ, ਇੱਥੇ ਉਪਰਾਲਾ ਕੀਤਾ ਕੀਤਾ ਹੋਇਆ, ਸੰਗਤ ਨੇ ਇੱਥੇ ਜਿਹੜਾ ਉਪਰਾਲਾ ਕਰਕੇ ਇੱਥੇ ਜਿਹੜੇ ਲੰਗਰ ਲਗਾਏ ਨੇ ਅਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦ ਇੰਨੀ ਸੰਗਤ ਨੂੰ ਵੇਖੀਦਾ ਹੈ ਅਤੇ ਗੁ- ਅ, ਜਿਹੜੀ ਗੁਰੂ ਸਾਹਿਬਾਨ ਦੀ ਖੁਸ਼ੀ ਨੂੰ ਪ੍ਰਾਪਤ ਕਰਦੇ ਨੇ। ਇੰਨੀ ਸੰਗਤ ਦੂਰੋਂ ਦੂਰੋਂ ਆ ਕੇ, ਇਕੱਲੇ ਪੰਜਾਬ ਦੇ ਇਲਾਕਿਆਂ 'ਚ ਨਹੀਂ ਬਲਕਿ ਵਿਦੇਸ਼ਾਂ ਤੋਂ ਆ ਕੇ ਸੰਗਤ ਇੱਥੇ ਸੇਵਾ ਨਿਭਾਉਂਦੀ ਹੈ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, ਅੰਮ੍ਰਿਤਸਰ।